ਸਜਾਵਟ ਕਿਉਂ ਕਰਦੇ ਆ?
ये पतियों को खुश करने के लिए ही सजावट की जाती है, श्रृंगार, मेहंदी, सब कुछ।
APN news ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਦਾ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਮਾਡਲ ਟਾਊਨ ਦੇ ਵਿੱਚ ਗੋਲ ਮਾਰਕੀਟ, ਜਿੱਥੇ ਕਿ ਕਰਵਾ ਚੌਥ ਦਾ ਫੈਸਟੀਵਲ ਨੂੰ ਲੈ ਕੇ ਬਹੁਤ ਤਿਆਰੀਆਂ ਚੱਲ ਰਹੀਆਂ ਨੇ। ਤੇ ਆਓ ਤੁਹਾਨੂੰ ਆਪਾਂ ਦੁਕਾਨਾਂ ਦੇ ਚੱਲਦੇ ਹਾਂ, ਕਿਵੇਂ ਇੱਥੇ ਦੀਆਂ ਦੁਕਾਨਾਂ ਸਜੀਆਂ ਹੋਈਆਂ ਨੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕਰਵੇ ਦੀ ਸ਼ੋਪ ਲੱਗੀ ਹੋਈਆਂ, ਕਰਵਾ ਹੈ। ਇਸ ਤੋਂ ਬਾਅਦ ਤੁਹਾਨੂੰ ਆਪਾਂ ਜਿੰਨੀਆਂ ਵੀ ਇੱਥੇ ਮਹਿਲਾਵਾਂ ਸਜਣ ਵਾਸਤੇ ਆਈਆਂ ਨੇ, ਆਪਣੇ ਹਸਬੈਂਡ ਲਈ ਵਰਤ ਰੱਖਦੀਆਂ ਨੇ, ਜੋ ਉਹਨਾਂ ਬਾਰੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਤੁਹਾਨੂੰ ਇੱਥੇ ਦੇ ਬਾਜ਼ਾਰ ਦੀਆਂ ਪੂਰੀਆਂ ਰੌਣਕਾਂ ਦਿਖਾਵਾਂਗੇ। ਸੋ ਤੁਸੀਂ ਦੇਖ ਰਹੇ ਹੋ ਕਿ ਇੱਥੇ ਮਹਿੰਦੀ ਦੀਆਂ ਜੋ ਦੁਕਾਨਾਂ ਨੇ ਬਹੁਤ ਸਜੀਆਂ ਹੋਈਆਂ ਨੇ ਤੇ ਇੱਥੇ ਜਿੰਨੀਆਂ ਵੀ ਜੋ ਔਰਤਾਂ ਨੇ ਆਪਣੇ ਹਸਬੈਂਡ ਲਈ ਜੋ ਸਜਣ ਲਈ ਆਉਂਦੀਆਂ ਨੇ ਤੇ ਇੱਥੇ ਮਹਿੰਦੀ ਲਗਵਾਉਣ ਦਾ ਜੋ ਪੂਰਾ ਪ੍ਰਬੰਧ ਕੀਤਾ ਗਿਆ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਜੋ ਕਿ ਔਰਤਾਂ ਇੱਥੇ ਸਜਾਵਟ ਲਈ ਆਉਂਦੀਆਂ ਨੇ ਤੇ ਮਹਿੰਦੀ ਲਗਵਾਈ ਜਾ ਰਹੀ ਹੈ। ਸੋ ਜਿੰਨੀਆਂ ਵੀ ਮਹਿਲਾਵਾਂ ਨੇ ਅੱਜ ਦੇ ਦਿਨ ਆਪਣੇ ਹੱਥਾਂ 'ਤੇ ਮਹਿੰਦੀਆਂ ਸਜਾ ਰਹੀਆਂ ਨੇ, ਬਹੁਤ ਅੱਛੇ ਅੱਛੇ ਡਿਜ਼ਾਈਨ ਜੋ ਕਿ ਆਪਣੇ ਹੱਥਾਂ 'ਤੇ ਮਹਿੰਦੀ ਲਗਵਾ ਰਹੀਆਂ ਨੇ ਮਹਿਲਾਵਾਂ, ਤੁਸੀਂ ਦੇਖ ਸਕਦੇ ਹੋ। ਹਾਂਜੀ ਮੈਡਮ, ਤੁਹਾਡਾ ਨਾਮ?
शैली।
ਬਹੁਤ ਹੀ ਅੱਛੇ ਅੱਛੇ ਡਿਜ਼ਾਈਨ ਜੋ ਕਿ ਹੱਥਾਂ 'ਤੇ ਬਣਾਏ ਜਾ ਰਹੇ ਨੇ।
ਮੈਡਮ, ਜਿਹੜਾ ਕਰਵਾ ਚੌਥ ਦਾ ਵਰਤ ਹੈ, ਕਿਉਂ ਰੱਖਿਆ ਜਾਂਦਾ?
अपने पति की लंबी उम्र के लिए हम करवा चौथ का व्रत रखते हैं।
ਮੈਡਮ, ਜਿਹੜਾ ਕਰਵਾ ਚੌਥ ਹੈ ਆਪਾਂ ਸਵੇਰੇ ਸ਼ੁਰੂ ਕਰਦੇ ਹਾਂ, ਕਿਸ ਤਰ੍ਹਾਂ, ਮਤਲਬ ਇਹਦੀ ਵਿਧੀ ਕੀ ਹੈ?
सुबह पहले तो सासू माँ हमें देती है सरगी, वही हम शाम को एक दिन पहले करवा चौथ से वही वही सरगी, जो सामान वो देते हैं, फ्रूट, फेनिया, वो सब सब हम सुबह उठ के बनाते हैं, 3-4 बजे उठ के वो बनाकर वो फिर सरगी में खाते हैं। फिर बाद में 4-5 बजे के बाद फिर हम व्रत रखते हैं। सुबह उठ के मंदिर जाते हैं, फिर शाम को कथा करते हैं। कथा करने के बाद जिस जिसने जो दूध चाय वगैरह लेना वो ले लेता है। फिर शाम को, रात को जब चंद्रमा निकलता है, फिर उसको अर्घ दे के फिर हम खाना खाते हैं।
ਕਿਉਂ ਕਰਦੇ ਆ?
ये पतियों को खुश करने के लिए ही सजावट की जाती है, श्रृंगार, मेहंदी, सब कुछ।
ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਜਿੰਨੀਆਂ ਵੀ ਜੋ ਸ਼ੋਪਸ ਹੈਗੀਆਂ ਵਾ ਗੋਲ ਮਾਰਕੀਟ ਦੇ ਵਿੱਚ, ਜਿੰਨੀਆਂ ਵੀ ਦੁਕਾਨਾਂ ਹੈ, ਦੁਕਾਨਾਂ ਪੂਰੀਆਂ ਸਜੀਆਂ ਹੋਈਆਂ ਨੇ। ਵਧੀਆ ਵਧੀਆ ਚੂੜੀਆਂ ਨੇ, ਵਧੀਆ ਵਧੀਆ ਇੱਥੇ ਜਿੰਨਾ ਵੀ ਜੋ ਔਰਤਾਂ ਦਾ ਸਜਾਵਟ ਦਾ ਸਮਾਨ ਇੱਥੇ ਬਾਹਰ ਸਟਾਲ ਲੱਗਿਆ ਹੋਇਆ ਹੈ। ਗੋਲ ਮਾਰਕੀਟ ਦੇ ਵਿੱਚ ਪੂਰੀਆਂ ਰੌਣਕਾਂ ਨੇ, ਜਿਵੇਂ ਕਿ ਇੱਥੇ ਅੱਜ ਦੇ ਦਿਨ ਔਰਤਾਂ ਆਪਣੀਆਂ ਸ਼ੋਪਿੰਗ ਕਰਨ ਆਉਂਦੀਆਂ ਨੇ। ਸੋ ਤੁਸੀਂ ਦੇਖ ਰਹੇ ਹੋ ਜਿੰਨੀਆਂ ਵੀ ਜੋ ਸਵੀਟਸ ਦੀਆਂ ਦੁਕਾਨਾਂ ਨੇ, ਉੱਥੇ ਵੀ ਜੋ ਕਿ ਔਰਤਾਂ ਜੋ ਮੱਠੇ ਲੈਣ ਆ ਰਹੀਆਂ ਨੇ, ਫੇਨੀਆਂ ਲੈਣ ਆ ਰਹੀਆਂ ਨੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਰਟੀਫਿਸ਼ੀਅਲ ਨੇਲ ਦਾ ਵੀ ਇੱਥੇ ਸਟੋਲ ਲੱਗਿਆ ਹੈ, ਕਿਉਂਕਿ ਔਰਤਾਂ ਆਪਣੇ ਨੇਲਸ ਨੂੰ ਸਜਾਉਣ ਲਈ ਆਰਟੀਫਿਸ਼ੀਅਲ ਨੇਲਸ ਵੀ ਇੱਥੋਂ ਪਰਚੇਜ਼ ਕਰਦੀਆਂ ਨੇ।
ਸੋ ਤੁਸੀਂ ਦੇਖਿਆ, ਅਸੀਂ ਤੁਹਾਨੂੰ ਗੋਲ ਮਾਰਕੀਟ ਦੀਆਂ ਕੁਝ ਤਸਵੀਰਾਂ ਦਿਖਾਈਆਂ ਸੀ ਤੇ ਹੁਣ ਅਸੀਂ ਪਹੁੰਚੇ ਹਾਂ ਲੁਧਿਆਣਾ ਦੀ ਕਿਪਸ ਮਾਰਕੀਟ ਦਾ, ਜੋ ਇੱਥੇ ਦੀ ਵੀ ਦੁਕਾਨਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਇੱਥੇ ਦੇ ਵੀ ਲੋਕ ਜੋ ਸ਼ੋਪਿੰਗ ਕਰਨ ਆਈਆਂ ਨੇ ਔਰਤਾਂ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਤੇ ਆਓ ਆਪਾਂ ਚੱਲਦੇ ਹਾਂ।
हम हैबोवाल से नवीन नगर।
ਮੈਡਮ, ਤੁਸੀਂ ਅੱਜ ਜਿਹੜਾ ਇਹ ਤਿਉਹਾਰ ਹੈ, ਫੈਸਟੀਵਲ ਹੈ, ਤਿਉਹਾਰ ਇਹ ਕਿਉਂ ਮਨਾਇਆ ਜਾਂਦਾ ਵਾ?
ये अपने हस्बैंड्स की कि उनकी उम्र लंबी हो, मतलब और हैप्पी रहें लाइफ में, इसलिए
ਹਾਂਜੀ ਮੈਡਮ, ਜਿਹੜਾ ਅਸੀਂ ਕਰਵਾ ਚੌਥ ਦਾ ਰੱਖਦੇ ਹਾਂ ਵਰਤ, ਇਹ ਆਪਾਂ ਸਵੇਰੇ ਕਿੱਦਾਂ ਸ਼ੁਰੂ ਕਰਦੇ ਹਾਂ ਇਹ ਵਰਤ?
ये सरगी देते हैं हमारे मदर इन लॉज, तो वो खा के तैयार श्यार होके पूरा अपने शौक पूरे करके शुरू कर देते हैं।
ਤੇ ਮੈਡਮ, ਸ਼ਾਮ ਨੂੰ ਕਿੱਦਾਂ ਤੋੜਦੇ ਹੋ ਵਰਤ, ਜਦੋਂ ਆਪਾਂ ਵਰਤ ਪੂਰਾ ਹੋ ਜਾਂਦਾ?
चांद निकलता है ना, तो उसको देख के उसको भी पूजा करके फिर।
ਹਾਂਜੀ, ਮੈਂ ਸਿਰਫ ਚਾਂਦ ਨੂੰ ਦੇਖਦੇ ਹੋ, ਹਸਬੈਂਡ ਨੂੰ ਨਹੀਂ?
हस्बैंड को तो देखते ही हैं, मतलब मैंने कहा चांद निकलता है फिर ये टूटता है व्रत।
ਠੀਕ ਹੈ ਜੀ, thank you.
ਸੋ ਤੁਸੀਂ ਦੇਖਿਆ ਸੀ ਗੋਲ ਮਾਰਕੀਟ ਤੋਂ ਬਾਅਦ ਤੁਹਾਨੂੰ ਕਿਪਸ ਮਾਰਕੀਟ ਦੀਆਂ ਵੀ ਕੁਝ ਤਸਵੀਰਾਂ ਦਿਖਾਈਆਂ ਤੇ ਕੁਝ ਔਰਤਾਂ ਨਾਲ ਗੱਲਬਾਤ ਵੀ ਹੋਈ ਕਿ ਕਰਵਾ ਚੌਥ ਦਾ ਵਰਤ ਕਿਉਂ ਰੱਖਿਆ ਜਾਂਦਾ ਹੈ। ਸੋ ਇਸੇ ਦੇ ਨਾਲ ਕੈਮਰਾ ਪਰਸਨ ਦੇ ਨਾਲ ਮੈਂ ਤੁਸ਼ਾਰ ਕਪੂਰ।